2 ਦਸੰਬਰ ਨੂੰ ਸਿੰਘ ਸਾਹਿਬਾਨ ਨੇ ਇੱਕ ਵੱਡੀ ਮੀਟਿੰਗ ਸੱਦੀ ਆ, ਜਿਹਦੇ ਵਿੱਚ ਬਹੁਤ ਸਾਰੇ ਲੀਡਰ ਸਾਹਿਬਾਨ ਨੂੰ ਸੱਦਾ ਦਿੱਤਾ। ਕੀ ਸਿੰਘ ਸਾਹਿਬ ਕੱਲੇ-ਕੱਲੇ ਨੂੰ ਸੁਣ ਪਾਉਣਗੇ ਜਾਂ ਸਾਰਿਆਂ ਦੇ ਇਕੱਠ ਨੂੰ ਇਕੱਠਿਆਂ ਹੀ ਸੰਬੋਧਨ ਕਰਨਗੇ, ਸਾਰਿਆਂ ਲੋਕਾਂ ਦੇ ਜਵਾਬ ਤਲਬੀ ਉਸ ਤਰ੍ਹਾਂ ਹੀ ਕਰ ਲੈਣਗੇ? ਇਹ ਬੜਾ ਅਜੀਬ ਜਿਹਾ ਲੱਗ ਰਿਹਾ।
ਮਰਜ਼ਾਦਾ ਅਕਾਲ ਤਖਤ ਸਾਹਿਬ ਦੀ ਕਿ ਜਿਹੜਾ ਬੰਦਾ ਸਾਬਤ ਸੂਰਤ ਨਹੀਂ ਹੈ ਤੇ ਉਹ ਉੱਥੇ ਡਿਸਕਸ਼ਨ 'ਚ ਪਾਰਟੀਸਪੇਟ ਨਹੀਂ ਕਰ ਸਕਦਾ ਹੈਗਾ। ਸੁਖਬੀਰ ਸਿੰਘ ਬਾਦਲ ਹੋਣਾਂ ਤੇ ਡਿਪੈਂਡ ਕਰਦਾ ਕਿ ਉਹ ਐਜ਼ ਏ ਸਿੱਖ, ਇੱਕ ਮਤਲਬ ਨਿਮਾਣੇ ਸਿੱਖ ਦੇ ਤੌਰ ਤੇ, ਇੱਕ ਅਕਾਲੀ ਹੋਣ ਦੇ ਤੌਰ ਤੇ ਉੱਥੇ ਜਾਂਦੇ ਆ ਤੇ ਆਪਣੇ ਮਤਲਬ ਜੋ ਉਹਨਾਂ ਤੇ ਦੋਸ਼ ਲਾਏ ਜਾਂਦੇ ਆ ਉਹਨਾਂ ਨੂੰ ਸੁਣਦੇ ਆ ਤੇ ਤਹੱਮਲਬਾਜ਼ੀ ਨਾਲ ਉਹਦਾ ਉੱਤਰ ਦਿੰਦੇ ਆ।
ਨਹੀਂ, ਪਰ ਸੁਖਬੀਰ ਬਾਦਲ ਕਹਿ ਚੁੱਕੇ ਆ ਲਿਖਤੀ ਰੂਪ ਵੀ ਤੇ ਪਹਿਲਾਂ ਪੇਸ਼ ਹੋ ਕੇ ਵੀ ਕਿ ਮੈਂ ਨਿਮਾਣੇ ਸਿੱਖ ਦੀ ਤਰ੍ਹਾਂ ਹੀ ਇਹਨੂੰ ਸਾਰਾ ਕੁਝ ਮੰਨੂਗਾ। ਇਹ ਵੱਖਰੀ ਗੱਲ ਆ ਕਿ ਇਲਜ਼ਾਮ ਇਹ ਨੇ ਸਿਆਸੀ ਲੀਡਰਾਂ ਤੇ ਹੁੰਦਾ ਇਹ ਹੈ ਵੀ ਜੋ ਕਹਿੰਦੇ ਆ ਉਹ ਕਰਦੇ ਨਹੀਂ, ਜੋ ਕਰਦੇ ਆ ਉਹ ਦੱਸਦੇ ਨਹੀਂ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰੀ ਕੋਠੀ ਦੇ ਉੱਤੇ, ਸਰਕਾਰੀ ਰਿਹਾਇਸ਼ ਦੇ ਉੱਤੇ ਇਹਨਾਂ ਨੂੰ ਲਿਜਾਇਆ ਗਿਆ, ਉੱਥੇ ਸੱਦਿਆ ਗਿਆ, ਉੱਥੇ ਕਿਹਾ, ਉੱਥੇ ਚਿੱਠੀ ਸੌਂਪੀ ਗਈ ਤੇ ਉੱਥੇ ਫੈਸਲਾ ਕਰਨ ਲਈ ਕਿਹਾ ਗਿਆ ਵੀ ਤੁਸੀਂ ਜਾ ਕੇ ਕਰੋ। ਤੇ ਇਹ ਪ੍ਰੈਸ਼ਰਾਈਜ਼ ਕਰਨ ਦੀ ਤਾਂ ਕੋਸ਼ਿਸ਼ ਕਰਨਗੇ। ਇਹ ਤਾਂ ਹੁਣ ਜਥੇਦਾਰ ਸਾਹਿਬ ਹੁਣ ਦੇਖਦੇ ਆ ਵੀ ਕਿੰਨਾ ਕੁ ਦਮ ਦਿਖਾਉਂਦੇ ਆ ਉਹ ਤੇ ਇਹ ਕਿੱਦਾਂ ਕਰਦੇ ਆ।
Punjab 24x7 TV ਤੇ ਤੁਹਾਡਾ ਸਭ ਦਾ ਕਰਦੇ ਹਾਂ ਸਵਾਗਤ। ਹਫ਼ਤਾਵਾਰੀ ਪ੍ਰੋਗਰਾਮ ਧਰਮ ਤੇ ਸਮਾਜ ਲੈ ਕੇ ਅਸੀਂ ਹਾਜ਼ਰ ਹੋ ਗਏ ਜੀ। ਮੇਰੇ ਨਾਲ ਸਿੱਖ ਸਕਾਲਰ ਡਾਕਟਰ ਗੁਰਨਾਮ ਕੌਰ ਆ ਗਏ ਨੇ। ਇਸ ਵੇਲੇ ਪੰਥ ਡਾਢੇ ਸੰਕਟ 'ਚ ਹੈ। 2 ਦਸੰਬਰ ਨੂੰ ਸਿੰਘ ਸਾਹਿਬਾਨ ਨੇ ਇੱਕ ਵੱਡੀ ਮੀਟਿੰਗ ਸੱਦੀ ਆ, ਜਿਹਦੇ ਵਿੱਚ ਬਹੁਤ ਸਾਰੇ ਲੀਡਰ ਸਾਹਿਬਾਨ ਨੂੰ ਸੱਦਾ ਦਿੱਤਾ। ਉਹਦੇ ਵਿੱਚ ਕੁਝ ਨਿਰਣੇ ਹੋਣੇ ਆ। ਅਜੇ ਚਰਚਾ ਚੱਲ ਰਹੀ ਹੈ ਕਿ ਉੱਥੇ ਨਿਰਣੇ ਹੋਣੇ ਆ ਜਾਂ ਜੇ ਸਿੰਘ ਸਾਹਿਬ ਉਹਨਾਂ ਦੀ ਗੱਲਬਾਤ ਸੁਣਨਗੇ। ਕਿਹੋ ਜਿਹਾ ਮਾਹੌਲ ਹੈ, ਉਹਨੂੰ ਲੈ ਕੇ ਲਗਾਤਾਰ ਚਰਚਾ ਹੈ। ਅੱਜ ਸਿੰਘ ਸਾਹਿਬ ਦਾ ਬਿਆਨ ਆਇਆ ਕਿ ਉਸ ਦਿਨ ਕੋਈ ਹੁੱਲੜਬਾਜੀ ਜਿਹੜੀ ਆ ਉਹ ਨਾ ਹੋਵੇ, ਇਸ ਕਰਕੇ ਉਹਨਾਂ ਨੇ ਕੁਝ ਸਖਤ ਹਦਾਇਤਾਂ ਵੀ ਜਾਰੀ ਕੀਤੀਆਂ ਨੇ। ਪਰ ਦੂਜੇ ਪਾਸੇ ਲੱਗਦਾ ਇਦਾਂ ਹੈ ਕਿ ਜਿੱਦਾਂ ਬਹੁਤ ਸਾਰੀ ਗਿਣਤੀ 'ਚ ਲੋਕਾਂ ਨੂੰ ਇੱਕੋ ਹੀ ਦਿਨ ਸੱਦ ਲਿਆ ਗਿਆ ਤੇ ਇੱਕ ਕਾਨਫਰੰਸ ਵਰਗੀ ਗੱਲ ਹੋਏਗੀ ਕਿ ਸਿੰਘ ਸਾਹਿਬ ਕੱਲੇ-ਕੱਲੇ ਨੂੰ ਸੁਣ ਪਾਉਣਗੇ ਜਾਂ ਸਾਰਿਆਂ ਦੇ ਇਕੱਠ ਨੂੰ ਇਕੱਠਿਆਂ ਹੀ ਸੰਬੋਧਨ ਕਰਨਗੇ, ਸਾਰਿਆਂ ਲੋਕਾਂ ਦੇ ਜਵਾਬ ਤਲਬੀ ਉਸ ਤਰ੍ਹਾਂ ਹੀ ਕਰ ਲੈਣਗੇ। ਇਹ ਬੜਾ ਅਜੀਬ ਜਿਹਾ ਲੱਗ ਰਿਹਾ। ਬਾਕੀ ਡਾਕਟਰ ਸਾਹਿਬ ਕੋਲੋਂ ਜਾਣਦੇ ਆ ਕਿ ਜਿਹੜੀ ਵਿਧਾ ਹੁੰਦੀ ਆ, ਅਕਾਲ ਤਖਤ ਦੀ ਮਰਿਆਦਾ ਹੁੰਦੀ ਆ, ਉਹਦੇ ਮੁਤਾਬਕ ਕੀ ਇੰਨੇ ਬੰਦਿਆਂ ਨੂੰ ਇਕੱਠਿਆਂ ਸੁਣਿਆ ਜਾ ਸਕਦਾ? ਜੇ ਸੁਣਿਆ ਜਾਵੇਗਾ ਤੇ ਫਿਰ ਕਿਸ ਤਰੀਕੇ ਦੇ ਫੈਸਲੇ ਲਏ ਜਾਣਗੇ? ਆਮ ਤੌਰ ਤੇ ਰਵਾਇਤ ਹੈ ਕਿ ਬੰਦ ਕਮਰੇ 'ਚ ਗੱਲਬਾਤ ਹੁੰਦੀ ਆ, ਜਿਹਦੀ ਭਿਣਕ ਪੱਤਰਕਾਰਾਂ ਨੂੰ ਨਹੀਂ ਪੈਂਦੀ। ਉਸ ਤੋਂ ਬਾਅਦ ਸਿਰਫ ਸਾਨੂੰ ਉਹ ਪਤਾ ਲੱਗਦਾ ਜਦੋਂ ਅਕਾਲ ਤਖਤ ਸਾਹਿਬ ਦੀ ਜਿਹੜੀ ਸਲੀਬ ਹੈ, ਬਾਹਰ ਬਣਿਆ ਹੋਇਆ ਥੜਾ ਸਾਹਿਬ ਹੈ, ਉੱਥੇ ਆ ਕੇ ਉਹ ਕੌਮ ਦੇ ਨਾਂ ਜਿਹੜਾ ਸੰਦੇਸ਼ ਆ ਉਹਨੂੰ ਪੜ੍ਹ ਕੇ ਸੁਣਾਉਂਦੇ ਆ ਤੇ ਆਪਣੀਆਂ ਧਾਰਮਿਕ ਸਜ਼ਾਵਾਂ ਲਾਉਂਦੇ ਆ। ਇਸ ਵਾਰ ਕੁਝ ਵੱਖਰਾ ਲੱਗ ਰਿਹਾ ਤੇ ਇਹਦੇ ਬਾਰੇ ਅਸੀਂ ਜਾਣਕਾਰੀ ਲੈਂਦੇ ਹਾਂ ਡਾਕਟਰ ਸਾਹਿਬ ਕੋਲੋਂ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਜੀ ਆਇਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿੱਥੋਂ ਤੱਕ ਤਾਂ ਹੈਗੀ ਹੈ ਰਵਾਇਤ ਦੀ ਗੱਲ, ਕਿਉਂਕਿ ਮੈਨੂੰ ਵੀ ਇੱਕ ਵਾਰੀ ਇਸ ਤਰ੍ਹਾਂ ਜਾਣ ਦਾ ਮੌਕਾ ਮਿਲਿਆ ਵੀ ਸਰਦਾਰ ਅਮਰਜੀਤ ਸਿੰਘ ਗਰੇਵਾਲ, ਉਹਨਾਂ ਦੀ ਕਿਤਾਬ ਦੇ ਉੱਤੇ ਛੇੜੀ ਸੀ ਕੰਟਰੋਵਰਸੀ ਸਾਡੀ ਜਿਹੜੀ ਆਹ study circle, Guru Gobind Singh study circle.
Guru Gobind Singh study circle.
ਤੇ ਉਦੋਂ ਆਪਣੇ ਵੱਲੋਂ ਜਿਵੇਂ ਹੁਣ ਉਹ ਸਟੱਡੀ ਸਰਕਲ ਵਾਲੇ ਵੀ ਸਾਰੇ ਇਕੱਠੇ ਹੋ ਕੇ ਆਏ ਸੀ ਤੇ ਅਮਰਜੀਤ ਗਰੇਵਾਲ ਉਹਨਾਂ ਨਾਲ ਵੀ, ਪਰ ਉਹ ਸਮੱਸਿਆ ਇਹ ਸੀ ਕਿ ਅਮਰਜੀਤ ਗਰੇਵਾਲ ਉਹਨਾਂ ਨਾਲ ਜਿਹੜੇ ਸਪੋਰਟ ਕਰਨ ਵਾਲੇ ਸੀ ਬੰਦੇ, ਉਹ ਬਹੁਤੇ ਕਾਮਰੇਡ ਸੀ।
ਹੂੰ ਹੂੰ
ਦੇਖੋ, ਇਹ ਇੱਕ ਹੈਗੀ ਹੈ ਮਰਜ਼ਾਦਾ ਅਕਾਲ ਤਖਤ ਸਾਹਿਬ ਦੀ ਕਿ ਜਿਹੜਾ ਬੰਦਾ ਸਾਬਤ ਸੂਰਤ ਨਹੀਂ ਹੈ ਤੇ ਉਹ ਉੱਥੇ ਡਿਸਕਸ਼ਨ 'ਚ ਪਾਰਟੀਸਪੇਟ ਨਹੀਂ ਕਰ ਸਕਦਾ ਹੈਗਾ।
ਹਾਂਜੀ।
ਤੇ ਦੂਜੀ ਗੱਲ ਜਿਹੜੀ ਉੱਥੇ ਜਿਵੇਂ ਉਹ ਕਿਤਾਬ, ਮੈਂ ਤਾਂ ਕਿਉਂਕਿ ਵਨ ਆਫ ਦਾ ਜੱਜਸ ਸੀਗੀ ਮੈਂ ਸੀ, ਡਾਕਟਰ ਦਰਸ਼ਨ ਸਿੰਘ ਸੀਗੇ ਚੰਡੀਗੜ੍ਹ ਵਾਲੇ, ਸਵਰਗਵਾਸ ਹੋ ਗਏ ਹੁਣ ਉਹ, ਤੇ ਇੱਕ ਡਾਕਟਰ ਕੁਲਵੰਤ ਸਿੰਘ ਸੀਗੇ, ਉਹ ਖਾਲਸਾ ਕਾਲਜ ਦੇ ਸੀਗੇ, ਧਰਮ ਅਧਿਐਨ ਤੇ ਇਹਦੇ ਪੰਜਾਬੀ ਭਾਸ਼ਾ ਦੇ ਸੀਗੇ ਅਧਿਆਪਕ ਉਹ, ਤੇ ਅਸੀਂ ਤਿੰਨ ਜੱਜ ਸੀਗੇ। ਤੇ ਮਰਿਆਦਾ ਤੇ ਇਹ ਹੁੰਦੀ ਹੈ ਕਿ ਪਹਿਲਾਂ ਮਸਲਾ ਰੱਖਿਆ ਜਾਂਦਾ, ਫਿਰ ਉਸ ਪਾਸਿਓਂ ਵੀ, ਉਸ ਪਾਸਿਓਂ ਵੀ, ਜਿਹਨੇ ਸ਼ਿਕਾਇਤ ਕੀਤੀ ਹੈ ਉਹਨਾਂ ਨੂੰ ਵੀ ਵਾਰੀ-ਵਾਰੀ ਟਾਈਮ ਦਿੱਤਾ ਗਿਆ ਬੋਲਣ ਦਾ, ਤੇ ਜਿਨ੍ਹਾਂ ਬਾਰੇ ਸ਼ਿਕਾਇਤ ਕੀਤੀ ਗਈ ਸੀ ਉਹਨਾਂ ਦੇ ਵੀ ਪੱਖ ਸੁਣਨ ਦੇ ਵਾਸਤੇ, ਜਿਵੇਂ ਹੁਣ ਅਸੀਂ ਜੱਜ ਸੀਗੇ ਤੇ ਹੁਣ ਉਹ ਵਾਰੀ-ਵਾਰੀ ਸੁਣਨ ਦਿੱਤਾ ਗਿਆ, ਫਿਰ ਉਹ ਜੋ ਔਨ the whole ਉੱਥੇ ਇੱਕ ਕੰਸੈਂਸਸ ਬਣਦਾ, ਉਹਦੇ ਹਿਸਾਬ ਦੇ ਨਾਲ ਫੈਸਲਾ ਦਿੱਤਾ ਜਾਂਦਾ।
ਹੂੰ ਹੂੰ
ਜਿਵੇਂ ਹੁਣ ਇਹ ਅਮਰਜੀਤ ਦੀ ਜਿਹੜੀ ਬੁੱਕ ਸੀਗੀ, ਉਹਦੇ ਉੱਤੇ ਪ੍ਰੋਫੈਸਰ ਹਰਿੰਦਰ ਸਿੰਘ ਮਹਿਬੂਬ, ਉਹਨਾਂ ਨੂੰ ਸਿੱਖ ਥਿੰਕਰ ਮੰਨਿਆ ਜਾਂਦਾ ਵੱਡੇ, ਹੁਣ ਤਾਂ ਉਹ ਸਵਰਗਵਾਸ ਹੋ ਗਏ ਹੋਏ ਨੇ। ਉਹਨਾਂ ਨੇ ਕਿਤਾਬ ਵੀ ਸਹਿਜੇ ਰਚਿਓ ਖਾਲਸਾ ਲਿਖੀ ਹੋਈ ਹੈ, ਝਨਾਂ ਦੀ ਰਾਤ, ਤੇ ਹੋਰ ਕਾਫੀ ਸਾਰਾ ਵੈਲ ਰੈਡ ਵੀ ਸੀਗੇ। ਉਹ ਵੀ ਆਰਗੂਮੈਂਟਸ ਦੇ ਰਹੇ ਸੀ। ਮੈਂ ਜੱਜਸ ਦੇ ਵਿੱਚੋਂ ਸੀਗੀ, ਮੈਂ ਪੋਜ਼ਿਟਿਵ ਫੈਸਲਾ ਦਿੱਤਾ ਸੀ ਉਹਦੇ ਉੱਤੇ, ਤੇ ਮੈਂ ਵੀ ਆਪਣੀਆਂ ਆਰਗੂਮੈਂਟਸ ਤਰਕ ਦੇ ਆਧਾਰ ਤੇ ਰੱਖ ਰਹੀ ਸੀ। ਉਹ ਸਾਰੀ ਜਿਹੜੀ ਡਿਸਕਸ਼ਨ ਹੋਈ, ਉਹਦੇ ਵਿੱਚੋਂ ਫਿਰ ਕਨਕਲੂਜਨ ਇਹ ਨਿਕਲਿਆ ਕਿ ਮਤਲਬ ਕਿਤਾਬ ਦੇ ਉੱਤੇ ਬੈਨ ਲਾਉਣ ਵਾਲੀ ਜਾਂ ਉਹਦੇ ਤੇ ਕੋਈ ਕੰਟਰੋਵਰਸ਼ੀਅਲ ਗੱਲ ਨਹੀਂ ਹੈਗੀ।
ਹੂੰ
ਤੇ ਉਹ ਫਿਰ ਫੈਸਲਾ ਦੇਣ ਤੋਂ ਬਾਅਦ ਦੋਨਾਂ ਨੂੰ ਕਿਹਾ ਵੀ ਤੁਸੀਂ ਹੁਣ ਆਪਸ ਵਿੱਚ ਮਿਲੋ, ਗਲੇ ਮਿਲੋ, ਕੋਈ ਇਹ ਜਿਹੜੀ ਰੰਜਿਸ਼ ਹੈ ਇਹਨੂੰ ਖਤਮ ਕਰੋ। ਇਸ ਕਿਸਮ ਦਾ ਫੈਸਲਾ ਸੀ। ਜਾਂ ਹੁਣ ਜਿਵੇਂ ਅਸੀਂ ਨਾਨਕਸ਼ਾਹੀ ਕੈਲੰਡਰ ਜਦੋਂ ਲਾਗੂ ਕਰਨਾ ਸੀਗਾ, ਕਿਉਂਕਿ ਪਹਿਲਾਂ ਬੀਬੀ ਜਗੀਰ ਕੌਰ ਨੇ ਕੀਤਾ ਲਾਗੂ, ਤੇ ਉਦੋਂ ਪੂਰਨ ਸਿੰਘ ਹੁੰਦੇ ਸੀਗੇ
ਜਥੇਦਾਰ ਅਕਾਲ ਤਖਤ ਟਕਸਾਲ।
ਹਾਂ, ਜਥੇਦਾਰ ਅਕਾਲ ਤਖਤ, ਉਹਨਾਂ ਨੇ ਆਬਜੈਕਸ਼ਨ ਕੀਤੀ ਤੇ ਉਹਨਾਂ ਨੇ ਕਿਹਾ ਵੀ ਹਟਾ ਦਿਓ, ਹਟਾ ਦਿੱਤਾ ਇੱਕ ਦਾ। ਫਿਰ ਜਦੋਂ ਵੇਦਾਂਤੀ ਜੀ ਆਏ ਅਕਾਲ ਤਖਤ ਦੇ ਜਥੇਦਾਰ, ਤੇ ਕਿਰਪਾਲ ਸਿੰਘ ਬਡੂੰਗਰ ਹੋਣੀ ਬਣੇ ਐਸਜੀਪੀਸੀ ਦੇ ਪ੍ਰਧਾਨ, ਉਹਨਾਂ ਨੇ ਫਿਰ ਦੁਬਾਰਾ ਸੋਚਿਆ ਕਿ ਅਸੀਂ ਇਹਨੂੰ ਲਾਗੂ ਕਰੀਏ ਕੈਲੰਡਰ।
ਸੋਧ ਕੇ ਲਾਗੂ ਕਰਨ ਵਾਲੀ ਗੱਲ ਕੀਤੀ ਗਈ ਸੀ।
ਨਹੀਂ, ਸੋਧ ਕੇ ਲਾਗੂ ਕਰਨ ਵਾਲੀ ਗੱਲ ਉਹ ਨਹੀਂ ਸੀਗੀ ਇਹ, ਉਹ ਬਾਅਦ ਦੀ, ਉਹ ਵੀ ਤੁਹਾਨੂੰ ਮੈਂ ਦੱਸਦੀ ਹਾਂ।
ਹਾਂਜੀ,
ਤੇ ਵੀ ਇਹਨੂੰ ਡਿਸਕਸ਼ਨ 'ਚ ਪਾ ਕੇ ਰਾਏ ਲੈ ਕੇ ਫਿਰ ਇਹਨੂੰ ਕੀਤਾ ਜਾਵੇ। ਉਦੋਂ ਵੀ ਸਾਡੀਆਂ 5-7 ਮੀਟਿੰਗਾਂ ਮਤਲਬ ਹੋਈਆਂ ਅਕਾਲ ਤਖਤ ਸਾਹਿਬ ਤੇ, ਇੱਕ ਹਾਲ 'ਚ ਹੋਈਆਂ ਸੀਗੀਆਂ, ਤੇ ਉੱਥੇ ਫਿਰ
ਮਤਲਬ ਜਿਹੜੀਆਂ ਵਿਦਵਾਨਾਂ ਨੂੰ ਮੀਟਿੰਗਾਂ ਸੱਦ ਕੇ ਕਰਨ ਵਾਲੀ ਹੈ।
ਹਾਂ ਬਿਲਕੁਲ, ਇਹ ਕਾਫੀ ਹੁੰਦੇ ਨੇ ਫਿਰ ਵੀ।
ਕਿੰਨੇ ਕੁ ਲੋਕ ਹੁੰਦੇ ਸੀ ਉਦੋਂ ਇੱਕ ਮੀਟਿੰਗ 'ਚ?
ਜਿਵੇਂ ਹੁਣ ਜਦੋਂ ਅਮਰਜੀਤ ਉਹਨਾਂ ਵਾਲੀ ਡਿਸਕਸ਼ਨ ਸੀ, ਮੇਰਾ ਖਿਆਲ ਹੈ ਉਦੋਂ ਵੀ ਅਸੀਂ 20 ਕੁ ਬੰਦੇ ਸੀਗੇ ਨਾਲ, ਜਿਵੇਂ ਸਟੱਡੀ ਸਰਕਲ ਦੇ ਜ਼ਿਆਦਾ ਸੀ, ਅਮਰਜੀਤ ਪਾਸਿਓਂ ਘੱਟ ਸੀਗੇ।
ਨਹੀਂ, ਜਦੋਂ ਦੋਨੇ ਆਪੋਜੀਟ ਤਰ੍ਹਾਂ ਦੇ ਬੰਦੇ ਹੁੰਦੇ ਆ ਤੇ ਉੱਥੇ ਫਿਰ ਰੌਲਾ ਗੋਲਾ ਜਾਂ ਕਿੱਦਾਂ ਸਿਪਰੜ ਰਹਿੰਦਾ ਹੈ?
ਨਹੀਂ ਨਾ, ਰੌਲਾ ਗੋਲਾ ਦੇਖੋ ਇਹਨਾਂ ਦੋਨਾਂ ਮੀਟਿੰਗਾਂ ਦੇ ਵਿੱਚ ਕਦੇ ਵੀ ਰੌਲਾ ਨਹੀਂ ਪਿਆ।
ਹਾਂ,
ਇਹ ਦੋ ਮੇਰਾ ਐਕਸਪੀਰੀਅੰਸ ਹੈ। ਇਹ ਵਾਰੀ ਵਾਰੀ ਉਹਨਾਂ ਨੂੰ ਕਿਹਾ ਜਾਂਦਾ ਸੀ ਵੀ ਤੁਸੀਂ ਆਪਣੀ ਰਾਏ ਰੱਖੋ, ਤੁਸੀਂ ਆਪਣੀ ਮਾਈਕ ਦੇ ਉੱਤੇ ਜਾ ਕੇ ਉਹ ਰਾਏ ਰੱਖਦੇ ਆ ਆਪਣੀ।
ਤਾਂ ਮੈਂ ਅੱਜ ਪੁੱਛ ਰਿਹਾ ਕਿਉਂਕਿ ਜਥੇਦਾਰ ਸਾਹਿਬ ਦਾ ਅੱਜ ਅਖਬਾਰਾਂ ਨੇ ਲਾਇਆ ਕਿ ਫਰਮਾਨ ਆਇਆ ਕਿ ਕੋਈ ਵੀ ਤਰ੍ਹਾਂ ਦੀ ਜਿਹੜੀ ਆ ਉਹ
ਹਾਂ, ਨਹੀਂ, ਉਹ ਦੂਜੇ ਰੌਲੇ ਵਾਲੀ ਦੀ ਵੀ ਗੱਲ ਮੈਂ ਤੁਹਾਨੂੰ ਦੱਸੀ, ਮੈਂ ਉਹਦੇ ਵਿੱਚ ਪਾਰਟੀਸਪੇਟ, ਈਵਨ ਜਦੋਂ ਕੈਲੰਡਰ ਵੀ ਲਾਗੂ ਹੋਇਆ, ਜਿਵੇਂ ਇੱਕ ਕੋਈ ਮਿਲਟਰੀ ਦਾ ਰਿਟਾਇਰਡ ਆ ਬੰਦਾ, ਸ਼ਾਨ ਸ਼ਾਨ ਸ਼ਾਨ, ਉਹ ਬਹੁਤ ਆਬਜੈਕਸ਼ਨ ਲਾ ਰਿਹਾ ਸੀ। ਉਹਦੇ ਫਿਰ ਹਰ ਵਾਰੀ ਉੱਠ ਕੇ ਬੋਲਦਾ ਸੀ ਆਪਣੀ ਆਬਜੈਕਸ਼ਨ, ਫਿਰ ਉਹਦਾ ਉੱਤਰ ਕਦੇ ਪਾਲ ਸਿੰਘ ਪੁਰੇਵਾਲ ਦਿੰਦੇ ਸੀ, ਕਦੇ ਸਾਡੇ ਵਿੱਚੋਂ ਕਿਸੇ ਕੋਈ ਦਿੰਦਾ ਸੀ। ਇੱਦਾਂ ਹੀ ਜਦੋਂ ਜਿੱਦਣ ਪਾਸ ਕਰਨਾ ਸੀਗਾ ਉਸ ਦਿਨ ਵੀ ਸਾਰੀਆਂ ਸੰਸਥਾਵਾਂ ਤੋਂ ਬੰਦੇ ਸੱਦੇ ਹੋਏ ਸੀ ਤੇ ਉਹਨਾਂ ਨੇ ਆਪਣੀ ਆਪਣੀ ਰਾਏ ਰੱਖੀ, ਹੱਕ 'ਚ ਰੱਖੀ ਬਹੁਤਿਆਂ ਨੇ, ਤੇ ਉਹ ਪਾਸ ਕਰ ਦਿੱਤਾ ਗਿਆ ਸੀ। ਤੇ ਇਹ ਜਿਹੜੀ ਰੌਲੇ ਗੋਲੇ ਵਾਲੀ ਗੱਲ ਹੈ, ਇਹ ਤੁਹਾਨੂੰ ਸ਼ਾਇਦ ਯਾਦ ਹੋਵੇ ਵੀ ਇੱਕ ਵਾਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੂੰ ਸੱਦਿਆ ਸੀ, ਉਦੋਂ ਇਹ ਬੱਸਾਂ ਭਰ ਕੇ ਗਏ ਸੀ ਅਕਾਲੀ, ਹੈ ਨਾ, ਵੀ ਅਸੀਂ ਅੱਜ ਉੱਥੇ ਡਾਂਗ ਸੋਟਾ ਹੋਵਾਂਗੇ ਤੇ ਰੌਲਾ ਗੋਲਾ ਪਾਵਾਂਗੇ। ਮੇਰਾ ਖਿਆਲ ਹੈ ਰੌਲਾ ਵਾਹਵਾ ਪਿਆ ਵੀ ਸੀ ਉੱਥੇ। ਉਹ ਜਦੋਂ ਤੁਸੀਂ ਏਦਾਂ ਬਣ ਕੇ ਜਾਂਦੇ ਹੋ, ਦੇਖੋ ਜੇ ਤਾਂ ਤੁਸੀਂ ਹਾਂ ਤਾਕਤ ਦਾ ਮੁਜ਼ਾਹਰਾ ਕਰਦੇ ਹੋ।
ਤਾਕਤ ਦਾ ਮੁਜ਼ਾਹਰਾ ਜਦੋਂ ਕਰਦੇ,
ਇਹ ਹੁਣ ਸੁਖਬੀਰ ਸਿੰਘ ਬਾਦਲ ਹੋਣਾਂ ਤੇ ਡਿਪੈਂਡ ਕਰਦਾ ਕਿ ਉਹ ਐਜ਼ ਏ ਸਿੱਖ, ਇੱਕ ਮਤਲਬ ਨਿਮਾਣੇ ਸਿੱਖ ਦੇ ਤੌਰ ਤੇ, ਇੱਕ ਅਕਾਲੀ ਹੋਣ ਦੇ ਤੌਰ ਤੇ ਉੱਥੇ ਜਾਂਦੇ ਆ ਤੇ ਆਪਣੇ ਮਤਲਬ ਜੋ ਉਹਨਾਂ ਤੇ ਦੋਸ਼ ਲਾਏ ਜਾਂਦੇ ਆ ਉਹਨਾਂ ਨੂੰ ਸੁਣਦੇ ਆ ਤੇ ਤਹੱਮਲਬਾਜ਼ੀ ਨਾਲ ਉਹਦਾ ਉੱਤਰ ਦਿੰਦੇ ਆ। ਦੇਣਾ ਤਾਂ ਉਹਨੂੰ ਏਦਾਂ ਹੈ ਨਾ, ਜਬ ਲਗ ਦੁਨੀਆ ਰਹੀ ਹੈ ਨਾਨਕ ਕਿਛ ਸੁਣੀਏ ਕਿਛ ਕਹੀਐ। ਵੈਸੇ ਵੀ ਜਿਵੇਂ ਗੁਰੂ ਨਾਨਕ ਸਾਹਿਬ ਨੇ ਸਿੱਧ ਗੋਸ਼ਟ ਦੇ ਵਿੱਚ ਕਿਹਾ ਵੀ ਰੋਸ ਨਾ ਕੀਜੈ ਉੱਤਰ ਦੀਜੈ, ਹੈ ਨਾ। ਇਹ ਹੁਣ ਇਹਨਾਂ ਦੀ ਹਲੀਮੀ ਦੇ ਉੱਤੇ, ਇਹਨਾਂ ਦੇ ਉੱਤੇ ਡਿਪੈਂਡ ਕਰਦਾ ਕਿ ਇਹ ਕਿਵੇਂ ਡੀਲ ਕਰਦੇ ਨੇ। ਦੇਖੋ ਹੁਣ ਅੰਤਰਿਮ ਕਮੇਟੀ ਦੇ ਬੰਦੇ ਵੀ ਸੱਦੇ ਹੋਏ ਨੇ ਉੱਥੇ, ਜੋ ਜੋ ਇਹਨਾਂ ਦੇ ਨਾਲ ਉਸ ਵੇਲੇ ਮਿਨਿਸਟਰੀ 'ਚ ਸੀਗੇ ਜਾਂ ਭਾਈਵਾਲ ਸੀਗੇ, ਜਾਂ ਜਿਨ੍ਹਾਂ ਨੂੰ ਆਪਾਂ ਅੱਜ ਕੱਲ੍ਹ ਬ੍ਰੇਕ ਅਵੇ ਗਰੁੱਪ ਵੀ ਹੈ ਸਮਝਦੇ ਹਾਂ ਵੀ ਸਾਰੇ ਇਹ ਨਾਲ ਦੋਸ਼ੀ ਸੀਗੇ, ਇਹਨਾਂ ਨੇ ਰੋਕਿਆ ਨਹੀਂ ਹੈ, ਤੇ ਉਹ ਵੀ ਉਹ ਸਾਰੇ ਬੁਲਾਏ ਹੋਏ ਨੇ ਉੱਥੇ। ਹੁਣ ਇਹ ਕਿਵੇਂ ਇਸ ਚੀਜ਼ ਨੂੰ, ਜੇ ਤਾਂ ਬਤੌਰ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਇਹ ਸਾਰੇ ਹੀ ਇਹ ਬਿਹੇਵ ਕਰਦੇ ਆ ਉੱਥੇ, ਜੋ ਉੱਥੇ ਡਿਸਕਸ਼ਨ ਹੁੰਦੀ ਆ ਉਹਦਾ ਪ੍ਰੋਪਰ ਵੇਜ ਦੇ ਵਿੱਚ ਉੱਤਰ ਦਿੰਦੇ ਆ, ਆਪਣੇ ਦੋਸ਼ ਨੂੰ ਮੰਨਦੇ ਆ, ਫਿਰ ਤਾਂ ਇਹ ਸਮੂਥ ਹੋਣੀ ਚਾਹੀਦੀ ਹੈ। ਜੇ ਇਹ ਹੱਲਾ ਗੁੱਲਾ ਕਰਦੇ ਆ ਤਾਂ ਇਹ ਉਸ ਸਪਿਰਿਟ ਤੋਂ ਜਿਹੜੀ ਗੁਰੂ ਨਾਨਕ ਨੇ ਸਾਨੂੰ ਦਿੱਤੀ ਹੈ ਉਹ ਤੋਂ ਇਹ ਬਾਹਰ ਜਾਂਦੇ ਆ ਫਿਰ।
ਨਹੀਂ, ਪਰ ਸੁਖਬੀਰ ਬਾਦਲ ਕਹਿ ਚੁੱਕੇ ਆ ਲਿਖਤੀ ਰੂਪ 'ਚ ਵੀ ਤੇ ਪਹਿਲਾਂ ਪੇਸ਼ ਹੋ ਕੇ ਵੀ ਕਿ ਮੈਂ ਨਿਮਾਣੇ ਸਿੱਖ ਦੀ ਤਰ੍ਹਾਂ ਹੀ ਇਹਨੂੰ ਸਾਰਾ ਕੁਝ ਮੰਨੂਗਾ। ਇਹ ਵੱਖਰੀ ਗੱਲ ਆ ਕਿ ਇਲਜ਼ਾਮ ਇਹ ਨੇ ਸਿਆਸੀ ਲੀਡਰਾਂ ਤੇ ਹੁੰਦਾ ਇਹ ਹੈ ਵੀ ਜੋ ਕਹਿੰਦੇ ਆ ਉਹ ਕਰਦੇ ਨਹੀਂ, ਜੋ ਕਰਦੇ ਆ ਉਹ ਦੱਸਦੇ ਨਹੀਂ।
ਹਾਂ,
ਇਹ ਤੇ ਆਮ ਹੀ ਮਸ਼ਹੂਰ ਆ।
ਨਹੀਂ,
ਤੇ ਦੂਜੇ ਪਾਸੇ ਇਹ ਕਿਹਾ ਜਾਂਦਾ ਕਿ ਸੁਖਬੀਰ ਬਾਦਲ ਨੇ ਖੁਦ ਹੀ ਇਹ ਮਾਹੌਲ ਸਿਰਜਿਆ ਕਿ ਤੁਸੀਂ ਸਾਰੇ ਲੋਕ ਅਸਤੀਫੇ ਦੇ ਦਿਓ, ਤੁਸੀਂ ਏਦਾਂ ਕਰ ਦਿਓ।
ਹਾਂ, ਨਹੀਂ, ਮੈਂ ਅੱਜ ਹੀ ਦੇਖੋ ਕਰਨੈਲ ਸਿੰਘ ਪੰਜੋਲੀ ਹੁਣਾਂ ਨੂੰ ਮੈਂ ਪਰਸਨਲੀ ਵੀ ਜਾਣਦੀ ਹਾਂ, ਹੈ ਨਾ, ਤੇ ਟੌਹੜਾ ਸਾਹਿਬ ਦੇ ਨੇੜੇ ਰਹੇ ਨੇ ਉਹ, ਬੀਇੰਗ ਇਨ ਦਾ ਫੀਲਡ, ਮਤਲਬ ਅਸੀਂ ਇੱਕ ਦੂਜੇ ਨੂੰ ਮਿਲਦੇ ਰਹੇ ਹਾਂ 100 ਵਾਰੀ ਉੱਥੇ, ਮਤਲਬ ਗੱਲਾਂ ਬਾਤਾਂ ਵੀ ਕਰਦੇ ਰਹੇ ਹਾਂ, ਘਰੇ ਵੀ ਇੱਕ ਦੂਜੇ ਦੇ ਗਏ ਆਏ ਹਾਂ, ਭਾਵੇਂ ਬਹੁਤੀ ਵਾਰ ਨਾ ਸਹੀ। ਤੇ ਉਹ ਅੱਜ ਮੈਂ ਉਹਨਾਂ ਦੀ ਸੁਣ ਰਹੀ ਸੀ, ਮੱਖੂ ਲੈ ਰਿਹਾ ਸੀ ਇੰਟਰਵਿਊ, ਹੈ ਨਾ, ਮੈਂ ਕਿਹਾ ਸੁਣੋ ਵੀ ਕੀ ਕਹਿੰਦੇ ਆ। ਤਾਂ ਹਾਂ, ਤੇ ਉਹਨਾਂ ਨੇ ਇਸ ਗੱਲ ਦਾ ਖੁਲਾਸਾ ਕੀਤਾ ਕਿ ਜਿਹੜਾ ਦੇਖੋ, ਤੁਹਾਨੂੰ ਸ਼ਾਇਦ ਯਾਦ ਹੋਵੇ, ਪਿਛਲੀ ਮੀਟਿੰਗ ਦੇ ਵਿੱਚ ਜਦੋਂ ਗੱਲ ਕੀਤੀ ਸੀ ਤਾਂ ਮੈਂ ਉਦੋਂ ਕਿਹਾ ਸੀਗਾ ਵੀ ਆਹ ਜਿਹੜਾ ਅਸਤੀਫੇ ਦੇਣ ਦਾ ਸਟੰਟ ਰਚਿਆ ਨਾ, ਇਹ ਪ੍ਰੈਸ਼ਰਾਈਜ਼ ਕਰਨ ਦੇ ਵਾਸਤੇ ਆ ਸਿੰਘ ਸਾਹਿਬਾਨ ਨੂੰ।
ਹਮੀਤ ਸਿੰਘ ਨੇ ਵੀ ਦੋਨਾਂ ਦੀ ਭੌਰ ਸਾਹਿਬ ਦੀ ਤੇ ਉਹਨਾਂ ਦੀ।
ਤੇ ਉਹਨੇ ਕਰਨੈਲ ਸਿੰਘ ਪੰਜੋਲੀ ਨੇ ਕਿਹਾ ਕਿ ਸੁਖਬੀਰ ਸਿੰਘ ਬੰਦੇ ਨੇ ਕੱਲੇ ਕੱਲੇ ਬੰਦੇ ਜਿਹੜੇ ਯੂਥ ਅਕਾਲੀ ਦਲ ਵਾਲੇ ਨੇ, ਉਹ ਕਿਉਂਕਿ ਸਾਰੇ ਅਪਾਇੰਟੀ ਨੇ। ਮੈਂ ਕਿਸੇ ਹੋਰ ਦੀ ਵੀ ਇੰਟਰਵਿਊ ਸੁਣੀ ਸੀ, ਉਹਨੇ ਵੀ ਕਿਹਾ ਸੀ ਵੀ ਯੂਥ ਅਕਾਲੀ ਦਲ ਵਾਲਿਆਂ ਨੇ ਤਾਂ ਕਰਨਾ ਹੀ ਸੀਗਾ, ਕਿਉਂਕਿ ਉਹ ਸਾਰੇ ਸੁਖਬੀਰ ਦੇ ਅਪਾਇੰਟੀ ਨੇ, ਉਹਦੇ ਮਤਲਬ ਉਹਦੇ ਕਰਕੇ ਉਹਨਾਂ ਦੀ ਹੋਂਦ ਹੈ। ਤੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਨਹੀਂ ਇਹ ਫੋਨ ਨਾਲ ਕੰਟੈਕਟ ਕਰਕੇ ਗਿਆ ਜਾਂ ਬੁਲਾ ਕੇ ਗਿਆ, ਸਭ ਨੂੰ ਕਿਹਾ ਵੀ ਤੁਸੀਂ ਅਸਤੀਫਿਆਂ ਦਾ ਢੇਰ ਲਾ ਦਿਓ, ਨਹੀਂ ਤਾਂ ਜੇ ਨਿਮਾਣੇ ਸਿੱਖ ਵਾਲੀ ਗੱਲ ਹੈ, ਜਦੋਂ ਤੁਸੀਂ ਇੱਕ ਵਾਰੀ ਕਿਸੇ ਨੂੰ ਤਨਖਾਹੀਆ ਕਰਾਰ ਦੇ ਦਿੰਦੇ ਹੋ, ਦੋਸ਼ ਆਇਤ ਕਰ ਦਿੰਦੇ ਹੋ, ਤਾਂ ਉਹਦਾ ਫੈਸਲਾ ਤਾਂ ਹਾਲੇ ਬਾਅਦ ਚ ਹੋਣਾ ਹੁੰਦਾ ਨਾ।
ਹੂੰ
ਅਕਾਲ ਤਖਤ ਤੇ ਜਿਵੇਂ ਵਿਚਾਰ ਵਟਾਂਦਰਾ ਕਰਕੇ, ਜਿਵੇਂ ਦੀ ਤੁਸੀਂ ਆਪਾਂ ਗੱਲ ਵੀ ਕਰਦੇ ਰਹੇ ਹਾਂ, ਉਹ ਤੋਂ ਬਾਅਦ ਹੋਣਾ ਹੁੰਦਾ। ਤੇ ਸੁਖਬੀਰ ਸਿੰਘ ਤਾਂ ਉਹ ਸੁਖਬੀਰ ਸਿੰਘ ਉੱਥੇ ਐਸਜੀਪੀਸੀ ਜਾ ਨਹੀਂ ਸਕਦੇ, ਸਿੱਖਾਂ ਦੇ ਨਾਲ ਕੰਟੈਕਟ ਨਹੀਂ ਰੱਖ ਸਕਦੇ ਹੈਗੇ, ਪਰ ਉਹ ਦੁਬਾਰਾ ਚਿੱਠੀ ਦੇਣ ਫੇਰ ਗਏ ਆ ਉੱਥੇ ਅਕਾਲ ਤਖਤ ਦੇ ਉੱਤੇ, ਹਨਾ, ਤੇ ਬਿਨਾਂ ਬੁਲਾਏ ਗਏ ਆ ਉਹ।
ਅਕਾਲ ਤਖਤ ਨੂੰ ਆਪਣੀ ਹੂੰ
ਤੇ ਉਹ ਕਿੰਨੀ ਕੁ ਇਸ ਨੂੰ ਮਰਯਾਦਾ ਨੂੰ ਮੰਨਦੇ ਨੇ, ਆਪਾਂ ਕੁਝ ਕਹਿ ਨਹੀਂ ਸਕਦੇ। ਦੇਖੋ ਬਾਦਲ ਸਾਹਿਬ, ਇਹ ਵੈਸੇ ਜੋ ਵੀ ਇਹ ਸਾਰੀਆਂ ਘਟਨਾਵਾਂ ਹੋਈਆਂ ਨੇ, ਇਹ ਕੀਤੀਆਂ ਤਾਂ ਬਾਦਲ ਸਾਹਿਬ ਨੇ ਹੀ ਨੇ, ਵੱਡੇ ਬਾਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਹੁਣ ਤਾਂ ਉਹ ਸਵਰਗਵਾਸ ਹੋ ਗਿਆ, ਆਪਾਂ ਕੀ ਕਹੀਏ ਉਹਨਾਂ ਦੇ ਬਾਰੇ। ਪਰ ਲੋਕਾਂ ਦਾ ਉਹਨਾਂ ਬਾਰੇ ਇਹ ਵੀ ਮਹਿਸੂਸ ਸੀਗਾ ਕਹਿਣਾ ਵੀ ਉਹ ਥੋੜਾ ਉਹਨਾਂ ਦਾ ਸੁਭਾਅ ਹੈ ਜਿਹੜਾ ਉਹ ਇਸ ਕਿਸਮ ਦਾ ਸੀਗਾ ਵੀ ਆਪਣੀ ਗੱਲ ਉਹ ਜ਼ਾਹਰ ਨਹੀਂ ਸੀ ਹੋਣ ਦਿੰਦੇ ਜਾਂ ਕੀ ਆ, ਹਨਾ। ਤੁਸੀਂ ਜਿਵੇਂ ਆਪਾਂ ਅਕਾਲ ਤਖਤ ਦੇ ਸੰਬੰਧ 'ਚ ਵੀ ਗੱਲ ਕਰੀ ਜਾਂ ਉਹਨਾਂ ਜੇ ਕੋਈ ਫੈਸਲਾ, ਮੈਂ ਇੱਕ ਤੁਹਾਨੂੰ ਪਰਸਨਲ ਦੱਸਦੀ ਹਾਂ, ਇਹ ਜਦੋਂ ਖਾਲਸਾ ਸਥਾਪਨਾ 300 ਸਾਲਾ ਮਨਾਇਆ ਹੈ, ਉਦੋਂ ਮੇਰੇ ਡਿਪਾਰਟਮੈਂਟ ਚੋਂ ਮੈਂ ਇਨਵਾਈਟਡ ਸੀਗੀ, ਉਹ ਸੈਮੀਨਾਰ ਸੀ ਇੱਕ ਸਾਡਾ।
ਹੂੰ ਹੂੰ
ਅੱਛਾ, ਉਸ ਸੈਮੀਨਾਰ ਦੇ ਵਿੱਚ ਜਿਵੇਂ ਸਾਡਾ ਦੁਪਹਿਰ ਦਾ ਫੂਡ ਜਿਹੜਾ ਸਰਕਾਰੀ ਗੱਡੀ ਮਿਲੀ ਹੋਈ ਸੀਗੀ, ਅੰਬੈਸਡਰ ਵਿਦ ਡਰਾਈਵਰ, ਮੈਨੂੰ ਇਕੱਲੀ ਨੂੰ, ਤੇ ਉੱਥੇ ਰਿਹਾਇਸ਼ ਵੀ ਮਿਲੀ ਹੋਈ ਸੀ। ਤੇ ਜਿਹੜਾ ਨਹੀਂ, ਚੰਡੀਗੜ੍ਹ।
ਅਨੰਦਪੁਰ ਸਾਹਿਬ? ਹਾਂਜੀ।
ਉਹ ਸੈਮੀਨਾਰ ਚੰਡੀਗੜ੍ਹ ਕੀਤਾ ਸੀ, ਬਾਕੀ ਸੈਲੀਬ੍ਰੇਸ਼ਨਸ ਅਨੰਦਪੁਰ ਸਾਹਿਬ ਹੋਈਆਂ ਸੀ।
ਅੱਛਾ ਜੀ,
ਤੇ ਉੱਥੇ ਦੁਪਹਿਰ ਦੀ ਰੋਟੀ Punjab ਭਵਨ ਦੇ ਵਿੱਚ ਸੀਗੀ, ਸ਼ਾਮ ਦੀ ਰੋਟੀ Punjab ਗਵਰਨਰ ਦੇ ਹਾਊਸ 'ਚ ਸੀਗੀ। ਇਸੇ ਤਰ੍ਹਾਂ ਦੂਸਰੇ ਦਿਨ ਜਿਹੜਾ ਰਾਤ ਦਾ ਭੋਜਨ ਸੀਗਾ, ਉਹ ਬਾਦਲ ਸਾਹਿਬ ਦੇ ਜਿਹੜਾ ਸਰਕਾਰੀ ਰੈਜ਼ੀਡੈਂਸ ਹੈ ਉੱਥੇ ਸੀ ਰੱਖਿਆ ਹੋਇਆ। ਤੇ ਉੱਥੇ ਹੁਣ ਸਾਰੇ ਵਾਰੀ-ਵਾਰੀ ਆ ਕੇ ਮਿਲੇ ਸਕਾਲਰਸ ਨੂੰ। ਤੇ ਹੁਣ ਜਿਵੇਂ ਆਪਣਾ ਬਲਵਿੰਦਰ ਸਿੰਘ ਭੁੰਦੜ ਨੇ ਜਾਂ ਢੀਂਡਸਾ ਸਾਹਿਬ ਨੇ, ਮੈਂ ਪਰਸਨਲੀ ਇਹਨਾਂ ਬੰਦਿਆਂ ਨੇ, ਕੈਪਟਨ ਕਮਲਜੀਤ ਸਿੰਘ, ਉਹ ਤਾਂ ਖੈਰ ਸੈਮੀਨਾਰ ਦੇ ਇੰਚਾਰਜ ਸੀਗੇ, ਉਹ ਸਾਰੇ ਆ ਕੇ ਮਿਲੇ। ਰਾਜਾ ਨਰਿੰਦਰ ਸਿੰਘ ਸੀਗੇ ਉਦੋਂ, ਮੇਰੇ ਖਿਆਲ MLA ਸੀ ਕਿ ਮਿਨਿਸਟਰ ਵੀ ਸੀਗੇ ਉਹ ਨਾਭੇ ਵਾਲੇ।
ਨਾਭੇ ਵਾਲੇ।
ਹਾਂ, ਉਹ ਮੈਨੂੰ ਤਾਂ ਉਹਨਾਂ ਬਾਰੇ ਪਤਾ ਸੀ ਕਿਉਂਕਿ ਆਪਣੇ ਗਾਹਾਂ ਤੋਂ ਗਾਹਾਂ ਰਿਸ਼ਤੇਦਾਰੀਆਂ ਜਿਵੇਂ ਹੁੰਦੀਆਂ ਨੇ ਇਸ ਤਰ੍ਹਾਂ। ਤੇ ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਮੈਨੂੰ ਵੀ ਉਹ ਜਾਣਦੇ ਆ ਨਾ। ਜਦੋਂ ਉਹ ਮੇਰੇ ਕੋਲ ਆਏ ਤਾਂ ਕੀ ਕਹਿੰਦੇ ਹੁੰਦੇ ਨੇ, ਸਤਿ ਸ਼੍ਰੀ ਅਕਾਲ ਬੁਲਾਈ ਮੈਂ ਵੀ, ਮੈਂ ਕਿਹਾ ਮੈਂ ਗੁਰਨਾਮ ਕੌਰ ਪੰਜਾਬੀ ਨੂੰ। ਕਹਿੰਦੇ ਗੁਰਨਾਮ ਮੈਂ ਤੈਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਹਾਂ। ਤੇ ਫਿਰ ਇਦਾਂ ਹੀ ਗੱਲਾਂ ਚੱਲ ਪਈਆਂ। ਕਹਿੰਦੇ ਕੋਈ ਕੰਮ ਹੋਵੇ। ਮੈਂ ਕਿਹਾ ਸਾਡੀ ਇੰਟਰਵਿਊ ਨਹੀਂ ਹੋਣ ਦੇ ਰਹੇ ਬਾਦਲ ਸਾਹਿਬ, ਹੈ ਨਾ, ਵੀ ਆਪੋਜੀਸ਼ਨ ਤੁਹਾਡੇ ਨੇ। ਮੇਰੀ ਪ੍ਰੋਫੈਸਰ ਦੀ ਇੰਟਰਵਿਊ ਡਿਊ ਸੀਗੀ, ਵੀ ਇਹ ਕੀ ਹੈ। ਉਹ ਮੈਨੂੰ ਕਹਿੰਦੇ ਮੈਂ ਤੁਹਾਡੀ ਬਾਦਲ ਸਾਹਿਬ ਨਾਲ ਗੱਲ ਕਰਾਉਣਾ। ਚਲੋ ਪਹਿਲਾਂ ਅਸੀਂ ਗੱਲ ਕਰਨ ਗਏ, ਉੱਥੇ ਕੋਈ ਹੋਰ ਸੀ। ਫਿਰ ਉਹ ਇਕੱਲੇ ਖੜੇ ਖਾਣਾ ਖਾ ਰਹੇ ਸੀ। ਉਹ ਮੈਨੂੰ ਕਹਿੰਦੇ ਹੁਣ ਆ ਜਾ ਤੂੰ ਨਾਲ। ਮੈਂ ਉਹਨਾਂ ਨਾਲ ਚਲੀ ਗਈ ਤੇ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੁਲਾਈ। ਉਹਨਾਂ ਨੇ ਮੈਨੂੰ ਇੰਟਰੋਡਿਊਸ ਕਰਿਆ। ਕਹਿੰਦੇ ਹਾਂ ਬੀਬੀ ਜੀ ਦੱਸੋ ਕੀ ਕੰਮ ਹੈ। ਮੈਂ ਕਿਹਾ ਜੀ ਸਾਡੀ ਇੰਟਰਵਿਊ ਰੋਕੀ ਹੋਈ ਹੈ, ਵੀ ਤੁਸੀਂ ਵਾਈਸ ਚਾਂਸਲਰ ਨੂੰ ਅਲਾਓ ਕਰੋ ਵੀ ਉਹ ਇੰਟਰਵਿਊ ਕਰਨ। ਮੈਨੂੰ ਹੁਣ ਉਹਨਾਂ ਨੂੰ ਪਤਾ ਸੀ ਕਿ ਮੈਨੂੰ ਦੱਸਿਆ, ਮੇਰਾ ਦੱਸਿਆ ਉਹਨਾਂ ਨੇ ਵੀ ਪੰਜਾਬੀ ਯੂਨੀਵਰਸਿਟੀ ਚੋਂ ਆਈ ਹੈ, ਹਨਾ। ਜਿਹੜੀ ਲੋਕ ਗੱਲ ਕਹਿੰਦੇ ਨੇ, ਮੈਂ ਉਹਦੀ ਗੱਲ ਤੁਹਾਨੂੰ ਦੱਸਦੀ ਹਾਂ। ਮੈਂ ਦੋ ਹੀ ਵਾਰੀ ਮਿਲੀ ਹਾਂ ਉਹਨੂੰ, ਤਿੰਨ ਵਾਰ ਮਿਲੀ ਹਾਂ, ਤੇ ਉਹ ਤੋਂ ਤੁਸੀਂ ਅੰਦਾਜ਼ਾ ਲਗਾਓ। ਤੇ ਮੈਨੂੰ ਕਹਿੰਦੇ ਬੀਬੀ ਇਹ Punjab ਯੂਨੀਵਰਸਿਟੀ ਵਾਲੇ ਵੀਸੀ ਨੇ ਕਰਨੀ ਹੈ। ਮੈਂ ਕਿਹਾ ਨਹੀਂ ਜੀ, ਮੈਂ ਪੰਜਾਬੀ ਯੂਨੀਵਰਸਿਟੀ ਤੋਂ ਆ।
ਪਟਿਆਲੇ ਦਾ।
ਤੇ ਉਹ ਮੈਨੂੰ ਕਹਿੰਦੇ 14 ਮਈ ਤੋਂ ਬਾਅਦ ਮੈਨੂੰ ਮਿਲਿਓ। ਕਹਿੰਦੇ ਜੇ ਤਾਂ ਇਹਨਾਂ ਵੀਸੀ ਨੇ ਕਰਨੀ ਮੈਂ ਹੁਣੇ ਕਹਿ ਦਿੰਦਾ, ਤੇ ਨਹੀਂ ਤੁਸੀਂ ਮੈਨੂੰ 14 ਮਈ ਤੋਂ ਬਾਅਦ ਮਿਲਿਓ। ਮੈਨੂੰ ਪਤਾ ਸੀ ਡਾਕਟਰ ਪੁਆਰ ਦੀ ਟਰਮ ਜਿਹੜੀ ਉਹ 14 ਮਈ ਨੂੰ ਖਤਮ ਹੋ ਜਾਣੀ ਹੈ, ਤੇ ਉਦੋਂ ਬਾਅਦ ਤਾਂ ਨਵਾਂ ਵੀਸੀ ਆ ਜਾਣਾ, ਵੀ ਫਿਰ ਮੈਨੂੰ ਤੁਹਾਡੇ ਕੋਲ ਆਉਣ ਦੀ ਕੀ ਲੋੜ ਪਈ ਹੈ। ਇਦਾਂ ਦੀ ਉਹਨਾਂ ਦਾ ਮਤਲਬ ਸੁਭਾਅ ਸੀਗਾ ਵੀ ਇਸ ਕਿਸਮ ਦੀ ਗੱਲ ਕਰਦੇ ਹਨ। ਹੁਣ ਸੁਖਬੀਰ ਬਾਦਲ ਹੋਣਾ ਚ ਮੇਰਾ ਖਿਆਲ ਹੈ ਉਸ ਕਿਸਮ ਦੀ ਉਹ ਤਾਂ ਹੈ ਨਹੀਂ ਹੈ, ਤੇ ਦੇਖੀ ਜਾਂਦੀ ਹੈ ਹੁਣ ਇਹ ਕੀ ਕਰਦੇ ਨੇ, ਕਿੱਦਾਂ ਉਹ ਕਰਦੇ।
ਅੱਛਾ, ਇੱਕ ਨਵੀਂ ਗੱਲ ਹੋਰ ਹੋਈ ਆ।
ਹਾਂਜੀ,
ਵੈਸੇ ਤਾਂ ਜਿਹੜੇ ਸਾਡੇ ਸਿੰਘ ਸਾਹਿਬ ਰਹੇ ਨੇ ਅਕਾਲ ਤਖਤ ਦੇ ਕੁਝ ਇੱਕ, ਜਿਵੇਂ ਪ੍ਰੋਫੈਸਰ ਦਰਸ਼ਨ ਸਿੰਘ ਰਹੇ ਨੇ, ਬੜੇ ਔਖੇ ਪੀਰੀਅਡ 'ਚ ਰਹੇ ਨੇ ਉਹ ਵੀ, ਤੇ ਉਹਨਾਂ ਨੂੰ ਵੀ ਅਕਾਲ ਤਖਤ ਤੋਂ ਉਹਨਾਂ ਨੇ ਇੱਕ ਵਾਰੀ ਮਤਲਬ ਪੰਥ ਚੋਂ ਛੇਕਿਆ ਹੋਇਆ।
ਹਾਂ, ਬਹੁਤ ਟਫ ਪੀਰੀਅਡ ਸੀ।
ਤੇ ਮਤਲਬ ਇਹ ਰਵਾਇਤ ਕੋਈ ਨਵੀਂ ਨਹੀਂ ਆ ਕਿ ਜਿਹੜੇ ਸਾਬਕਾ ਜਥੇਦਾਰ ਨੇ ਉਹਨਾਂ ਨੂੰ ਵੀ ਪੇਸ਼ ਹੋਣਾ ਪੈਂਦਾ ਹੈ ਜੇ ਲੋੜ ਪਵੇ।
ਪੈ ਸਕਦਾ ਹੈ ਜੇ।
ਹੁਣ ਗਿਆਨੀ ਗੁਰਬਚਨ ਸਿੰਘ ਹੋਰਾਂ ਨੂੰ, ਕਿਉਂਕਿ ਮੇਨ ਧੁਰਾ ਉਹੀ ਬਣਦੇ ਆ, ਤੇ ਇਹ ਸਾਰੀ ਜੋ ਕੁਝ ਬਹਿਸਬਾਜ਼ੀ ਚੱਲ ਰਹੀ ਆ, ਬਾਕੀ ਸਾਰੀਆਂ ਚੀਜ਼ਾਂ ਨੂੰ ਪਾਸੇ ਰੱਖ ਕੇ, ਮਤਲਬ ਇਹਦੇ ਵਿੱਚ ਬਰਗਾੜੀ ਨੂੰ ਕੋਈ ਬਹੁਤਾ ਜਿਹੜਾ ਹੋਇਆ ਉਹਨੂੰ ਨਹੀਂ ਲਿਆ ਜਾ ਰਿਹਾ, ਨਕੋਦਰ ਗੋਲੀ ਕਾਂਡ ਨੂੰ, ਜਿਹੜੀਆਂ ਹੋਰ ਗਲਤੀਆਂ ਕਈ ਨੇ ਹੋਣਗੀਆਂ, ਪਰ
ਹਾਂਜੀ, ਆਹੋ, ਪੋਲੀਟੀਕਲੀ ਬਥੇਰੀਆਂ ਕੀਤੀਆਂ ਨੇ।
ਜਿਹੜਾ ਸੈਣੀ ਆ ਉਹਨੂੰ ਡੀਜੀਪੀ ਬਣਾਉਣ ਦਾ, ਜਿਹੜਾ ਅਜ਼ਹਾਰ ਆਲਮ ਨੂੰ ਬਣਾਉਣ ਦਾ, ਉਹਦੀ ਘਰ ਦੀ ਨੂੰ ਬਣਾਉਣ ਦਾ, ਬੜਾ ਕੁਝ ਸੀਗਾ।
ਅਜ਼ਹਾਰ ਆਲਮ ਹੈ ਨਾ ਹਾਂ,
ਪਰ ਮੇਨ ਹੁਣ ਗੱਲਬਾਤ ਘੁੰਮ ਰਹੀ ਆ ਸਾਰੀ ਸੱਚੇ ਸੌਦੇ ਵਾਲਾ ਜਿਹੜਾ ਬਾਬਾ ਸਾਧ ਆ ਉਹਨੂੰ ਮਾਫੀ ਦੇ ਉੱਤੇ, ਤੇ ਉਹਦੇ ਬਾਰੇ ਹੁਣ ਵੱਖ-ਵੱਖ ਤਰ੍ਹਾਂ ਦੀਆਂ ਗੱਲਾਂ ਆ ਰਹੀਆਂ।
ਸਾਧ ਹੈ ਸਰਸੇ ਵਾਲਾ। ਹਾਂਜੀ।
ਜਥੇਦਾਰ ਗਿਆਨੀ ਗੁਰਬਚਨ ਸਿੰਘ ਹੋਰਾਂ ਦਾ ਇੱਕ ਬਿਆਨ ਆਇਆ, ਉਹ ਕਹਿੰਦੇ ਆ ਕਿ ਮੈਂ ਬਹੁਤ ਲੰਬਾ ਸਮਾਂ ਅਕਾਲ ਤਖਤ ਦਾ ਜਥੇਦਾਰ ਰਿਹਾ, ਮੈਨੂੰ ਪੂਰਾ ਮਰਿਆਦਾ ਦਾ ਪਤਾ, ਮੈਨੂੰ ਸਾਰੀਆਂ ਚੀਜ਼ਾਂ ਦੀ ਸਮਝ ਆ ਵੀ ਕਿੱਦਾਂ ਹੋਣੀ ਆ, ਤੇ ਮੈਂ ਸਮਰਪਿਤ ਆ ਤੇ ਮੈਂ ਜਾਊਂਗਾ, ਮੈਂ ਆਪਣਾ ਸਪਸ਼ਟੀਕਰਨ ਦੇ ਦੂੰਗਾ।
ਹੂੰ ਹੂੰ
ਦੂਜੇ ਪਾਸੇ ਗਿਆਨੀ ਗੁਰਮੁਖ ਸਿੰਘ ਹਰੀ ਜਿਹੜੇ ਆ, ਉਹ ਵੀ ਜਥੇਦਾਰ ਸੀ ਉਹਨਾਂ ਦੇ, ਉਹ ਉਸ ਦੋਸ਼ ਦੇ ਵਿੱਚ ਵੀ ਸ਼ਾਮਲ ਆ।
ਹਾਂਜੀ
ਉਹਨਾਂ ਦੀ ਇੱਕ ਵੀਡੀਓ ਮੈਂ ਤੁਹਾਡੇ ਨਾਲ ਪਹਿਲਾਂ ਆਪਾਂ ਡਿਸਕਸ ਵੀ ਕਰ ਰਹੇ ਸੀ, ਉਹਦੇ ਵਿੱਚ ਜਿਸ ਤਰੀਕੇ ਨਾਲ ਉਹ ਕਹਿ ਰਿਹਾ ਕਿ ਮੇਰੇ ਤੇ ਬਹੁਤ ਦਬਾਅ ਬਣਾਇਆ ਗਿਆ, ਬਾਕੀ ਸਾਰੇ ਜਥੇਦਾਰ ਸਹਿਮਤ ਹੋ ਜਾਂਦੇ, ਸਿਰਫ ਮੈਂ ਨਹੀਂ ਸੀ ਮੰਨਦਾ, ਤੇ ਮੈਨੂੰ ਬਹੁਤ ਜ਼ਿਆਦਾ ਉਹਨਾਂ ਨੇ ਪ੍ਰੈਸ਼ਰਾਈਜ਼ ਕਰਕੇ ਤੇ ਮੇਰੇ ਕੋਲ ਇਦਾਂ ਕਰਵਾਇਆ।
ਹਾਂਜੀ। ਕੀਤਾ।
ਤੇ ਉਹਦੇ ਵਿੱਚ ਬਾਰ-ਬਾਰ ਉਹ ਗਿਆਨੀ ਗੁਰਬਚਨ ਸਿੰਘ ਦਾ ਜ਼ਿਕਰ ਕਰ ਰਹੇ ਕਿ ਉਹ ਹੀ ਆਪਣੀ ਗੱਡੀ 'ਚ ਲੈ ਕੇ ਗਏ, ਤੇ ਮੁੜ ਕੇ ਉਹ ਕਹਿੰਦੇ ਕਿ ਮੁੜ ਕੇ ਇੱਕ ਪ੍ਰਚਾਰ ਸ਼ੁਰੂ ਹੋ ਗਿਆ ਕਿ ਗਿਆਨੀ ਗੁਰਬਚਨ ਸਿੰਘ ਬਾਈ ਏਅਰ ਬੰਬੇ ਗਏ, ਅਕਸ਼ੇ ਕੁਮਾਰ ਦੇ ਘਰ ਉਹ ਚਿੱਠੀ ਮਿਲੀ ਉਹਨਾਂ ਨੂੰ।
ਹੂੰ
ਇਹ ਵੀ ਸਵਾਲ ਹੈ ਕਿ ਚਿੱਠੀ ਅਕਾਲ ਤਖਤ ਤੇ ਕੌਣ ਲੈ ਕੇ ਆਇਆ ਸੀ, ਇਹ ਅਜੇ ਕਈ ਤਰ੍ਹਾਂ ਦੀ ਇਨਵੈਸਟੀਗੇਸ਼ਨ ਹੈ।
ਹਾਂਜੀ ਹਾਂਜੀ।
ਸੋ ਹੁਣ ਇਹ ਜਿਹੜਾ ਰਾਮ ਰੌਲਾ ਇੰਨਾ ਲੰਬਾ ਚੌੜਾ ਹੋ ਗਿਆ, ਇਹ ਸਾਰੀਆਂ ਚੀਜ਼ਾਂ ਦਾ ਨਿਰਣਾ ਕੀ ਇੱਕ ਦਿਨ 'ਚ ਹੋ ਸਕੂਗਾ? ਕੀ ਉਦਣ ਹੀ ਸਿੰਘ ਸਾਹਿਬ ਫੈਸਲਾ ਸੁਣਾ ਦੇਣਗੇ ਜਾਂ ਹਾਲੇ ਗੱਲਬਾਤ ਸੁਣਨਗੇ ਤੇ ਇਹਨੂੰ ਅੱਗੇ ਟਾਲਣਗੇ?
ਨਹੀਂ, ਦੇਖੋ, ਜਿੱਥੋਂ ਤੱਕ ਤਾਂ ਹੁਣ ਅੱਜ ਜਿਵੇਂ ਸੁਖਬੀਰ ਹੋਣਾਂ ਨੇ ਵੀ ਚਿੱਠੀ ਲਿਖੀ ਵੀ ਛੇਤੀ ਫੈਸਲਾ ਕੀਤਾ ਜਾਵੇ, ਮੈਨੂੰ ਮੇਰੀ ਸਜ਼ਾ ਸੁਣਾਈ ਜਾਵੇ, ਤੇ ਇਹ ਉਦੋਂ ਗਿਆਨੀ ਹਰਪ੍ਰੀਤ ਸਿੰਘ ਹੋਣੀ ਜਾਂ ਦੂਸਰੇ ਕੌਣ ਗਿਆਨੀ ਰਘਬੀਰ ਸਿੰਘ ਦੇ ਜਥੇਦਾਰ, ਇਹਨਾਂ ਦੇ ਬਿਆਨ ਆਉਂਦੇ ਰਹੇ ਨੇ ਵੀ ਅਸੀਂ ਵਿਚਾਰ ਵਟਾਂਦਰਾ ਕਰਨ। ਦੇਖੋ, ਜੇ ਇਹ ਹੁਣ ਸਮੁੱਚੇ ਪੰਥ ਦੀ ਗੱਲ ਹੈ, ਜਿਵੇਂ ਮੈਂ ਪੁਸਤਕ ਦੀ ਗੱਲ ਕੀਤੀ ਅਮਰਜੀਤ ਗਰੇਵਾਲ ਹੋਣਾਂ ਦੀ ਕਿਤਾਬ ਦੀ, ਉਹ ਕਿਉਂਕਿ ਇੱਕ ਇੰਟੈਲੈਕਚੁਅਲ ਮਾਮਲਾ ਸੀ, ਜਾਂ ਪਿਆਰ ਸਿੰਘ ਦੀ ਕਿਤਾਬ ਸੀਗੀ, ਉਹ ਇੱਕ ਇੰਟੈਲੈਕਚੁਅਲ ਮਾਮਲਾ ਜਿਹੜਾ ਉਹ ਤੁਸੀਂ ਜੱਜ ਬਣਾ ਦਿੰਦੇ ਹੋ, ਜਿਹੜੇ ਉਸ ਫੀਲਡ ਦੇ ਐਕਸਪਰਟ ਨੇ ਉਹਨਾਂ ਨੂੰ ਦੇ ਦਿੰਦੇ ਹੋ, ਉਹ ਪੜ੍ਹ ਕੇ ਆਪਣੀ ਰਾਏ ਦਿੰਦੇ ਆ, ਉਹ ਇੱਕ ਦਿਨ ਦੇ ਵਿੱਚ ਹੀ ਵੀ ਡਿਸਕਸ ਹੋ ਸਕਦਾ। ਪਰ ਇਹ ਮਾਮਲਾ ਸਾਰੇ ਪੰਥ ਨਾਲ ਜੁੜਿਆ ਹੋਇਆ, ਇਹ ਇੱਕਦਮ ਫੈਸਲਾ ਮੇਰੇ ਖਿਆਲ ਦੇ ਵਿੱਚ ਇੱਕਦਮ ਫੈਸਲਾ ਨਹੀਂ ਕੀਤਾ ਜਾ ਸਕਦਾ ਇਹਦਾ।
ਪਰ ਜਿਹੜਾ ਜਥੇਦਾਰ ਸਾਹਿਬਾਨ ਨੇ ਪਹਿਲਾਂ ਸਟੈਂਡ ਲਿਆ ਸੀਗਾ ਕਿ ਅਸੀਂ ਆਪਣਾ ਟਾਈਮ ਲਵਾਂਗੇ, ਅਸੀਂ ਵਿਦਵਾਨਾਂ ਨਾਲ ਗੱਲ ਕਰਾਂਗੇ, ਸੰਪਰਦਾਵਾਂ ਨਾਲ ਗੱਲ ਕਰਾਂਗੇ, ਜਥੇਬੰਦੀਆਂ ਨਾਲ, ਸਿੱਖ ਪੰਥ ਦੀਆਂ ਜਥੇਬੰਦੀਆਂ ਨਾਲ, ਵਿਦਵਾਨਾਂ ਨਾਲ ਤੇ ਉਹਨਾਂ ਥੋੜਾ ਬਹੁਤਾ ਵਿਚਾਰ ਵਟਾਂਦਰਾ ਕੀਤਾ, ਬਾਅਦ ਚ ਉਹਨਾਂ ਤੇ ਦਬਾਅ ਇੰਨਾ ਬਣ ਗਿਆ ਵੀ ਛੇਤੀ ਕਰੋ ਵਾਲਾ, ਤੇ ਉਹ ਵਿੱਚੇ ਟਲ ਗਈ ਗੱਲ ਜਿਹੜੀਆਂ ਸੰਪਰਦਾਵਾਂ ਜਾਂ ਉਹ ਸੀ, ਉਹ ਫਿਰ ਜੇ
ਹਾਂ, ਉਹ ਨਹੀਂ, ਮੈਨੂੰ ਤਾਂ ਲੱਗਦਾ ਹੁਣ ਜਦੋਂ ਇਹਨਾਂ ਨੇ ਇਕੱਠੇ ਜਾਣਾ ਉਦੋਂ ਵੀ ਦਬਾਅ ਪਾਉਣਾ ਇਹਨਾਂ ਨੇ। ਦੇਖੋ, ਇਹਨਾਂ ਦਾ ਸੁਭਾਅ ਬਣ ਚੁੱਕਿਆ ਹੋਇਆ, ਜਦੋਂ ਤਾਕਤ ਚ ਹੁੰਦੇ ਆ ਉਦੋਂ ਆਪਣੀ ਤਾਕਤ ਦੇ ਜ਼ੋਰ, ਜਿਵੇਂ ਹੁਣ ਆਪਾਂ ਸਾਰੇ ਇਹ ਖਬਰਾਂ ਸਾਂਝੀਆਂ ਕਰਦੇ ਹੀ ਰਹੇ ਹਾਂ ਕਿ ਉੱਥੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰੀ ਕੋਠੀ ਦੇ ਉੱਤੇ, ਸਰਕਾਰੀ ਰਿਹਾਇਸ਼ ਦੇ ਉੱਤੇ ਇਹਨਾਂ ਨੂੰ ਲਿਜਾਇਆ ਗਿਆ, ਉੱਥੇ ਸੱਦਿਆ ਗਿਆ, ਉੱਥੇ ਕਿਹਾ, ਉੱਥੇ ਚਿੱਠੀ ਸੌਂਪੀ ਗਈ ਤੇ ਉੱਥੇ ਫੈਸਲਾ ਕਰਨ ਲਈ ਕਿਹਾ ਗਿਆ ਵੀ ਤੁਸੀਂ ਜਾ ਕੇ ਕਰੋ। ਤੇ ਇਹ ਪ੍ਰੈਸ਼ਰਾਈਜ਼ ਕਰਨ ਦੀ ਤਾਂ ਕੋਸ਼ਿਸ਼ ਕਰਨਗੇ। ਇਹ ਤਾਂ ਹੁਣ ਜਥੇਦਾਰ ਸਾਹਿਬ ਹੁਣ ਦੇਖਦੇ ਆ ਵੀ ਕਿੰਨਾ ਕੁ ਦਮ ਦਿਖਾਉਂਦੇ ਆ ਉਹ ਤੇ ਇਹ ਕਿੱਦਾਂ ਕਰਦੇ ਆ। ਉਹਨਾਂ ਨੇ ਵਿਦਵਾਨਾਂ ਨਾਲ ਵੀ ਵਿਚਾਰ ਵਟਾਂਦਰਾ ਕੀਤਾ। ਜਦੋਂ ਅਸੀਂ ਖਬਰਾਂ ਸਾਰੀਆਂ ਸੁਣਦੇ ਆ ਵੀ ਲੋਕ ਕੀ ਚਾਹੁੰਦੇ ਆ, ਦੇਖੋ, ਉਹ ਵੀ ਤਾਂ ਪੜ੍ਹਦੇ ਸੁਣਦੇ ਹੋਣਗੇ ਵੀ ਲੋਕਾਂ ਦੀ ਕੀ ਸਾਈਕੀ ਹੈ, ਕਿਸ ਤਰ੍ਹਾਂ। ਜਿਵੇਂ ਹੁਣ ਆਪਾਂ ਡਿਸਕਸ ਕਰ ਰਹੇ ਸੀ, ਗਿਆਨੀ ਗੁਰਮੁਖ ਸਿੰਘ ਉਹਨਾਂ ਨੇ ਵੀ ਲੋਕ ਸਾਈਕੀ ਦੀ ਗੱਲ ਕੀਤੀ ਹੈ। ਜਿੱਥੋਂ ਤੱਕ ਗੁਰੂ ਗੋਬਿੰਦ ਸਿੰਘ ਦਾ ਸਾਂਗ ਰਚਾਉਣਾ ਤੇ ਉਹ ਸਾਂਗ ਰਚਾ ਕੇ ਅੰਮ੍ਰਿਤ ਦੀ ਨਕਲ ਕਰਕੇ ਉਹ ਪਾਣੀ ਪਿਲਾਉਣਾ, ਇਹ ਇੱਕ ਬਹੁਤ ਵੱਡੀ ਡੈਮੇਜਿੰਗ ਗੱਲ ਹੈ, ਹੈ ਨਾ, ਇੱਕ ਪਰੰਪਰਾ ਦੀ ਡੈਮੇਜ ਕਰਨ ਵਾਲੀ ਗੱਲ ਹੈ। ਪਹਿਲੀ ਗੱਲ ਤਾਂ ਇਹ ਹੈ ਵੀ ਸਾਡੀਆਂ ਤਾਂ ਉਹ ਫਿਲਮਾਂ ਨਹੀਂ ਬਣਦੀਆਂ ਜਿਨ੍ਹਾਂ ਦੇ ਵਿੱਚ ਤੁਸੀਂ ਕਿਸੇ ਦਾ, ਭਾਵੇਂ ਸ਼ਹੀਦ ਸਿੰਘ ਦਾ ਜਾਂ ਕਿਸੇ ਗੁਰੂ ਸਾਹਿਬਾਨ ਦਾ, ਕਿਸੇ ਦਾ ਤੁਸੀਂ ਸਰੂਪ ਧਾਰਨ ਕਰ ਸਕੋ। ਤੇ ਇੱਕ ਡੇਰੇ ਦਾ ਸਾਧ ਉਹ ਐਡਾ ਵੱਡਾ ਸਵਾਂਗ ਰਚਦਾ। ਤੇ ਇਹ ਹੁਣ ਗੱਲ ਤੇ ਵੱਡੀ ਹੈ। ਇਹ ਲੋਕ ਦੇਖੋ, ਲੋਕ ਸਾਈਕੀ ਜਿਹੜੀ ਹੁੰਦੀ ਹੈ, ਉਹਦੇ ਵਿੱਚ ਤਾਂ ਜਿਹੜੀਆਂ ਗੱਲਾਂ ਬੈਠੀਆਂ ਹੁੰਦੀਆਂ ਨੇ ਉਹਨਾਂ ਦੇ ਨਾਲ ਤਾਂ ਤੁਹਾਨੂੰ ਮਤਲਬ ਫਿਰ ਉਹਨੂੰ ਤਾਂ ਸਮਝਣਾ ਪੈਂਦਾ ਲੋਕਾਂ ਦੀ ਨਬਜ਼ ਨੂੰ। ਬਾਕੀ ਲੋਕਾਂ ਨੇ ਤਾਂ ਆਪਣੀ ਰਾਏ ਹੈ ਜਿਹੜੀ, ਉਹ ਜਦੋਂ ਹੁਣ ਇਹਨਾਂ ਨੂੰ ਦੋ ਵਾਰੀ ਵੋਟਾਂ ਦੇ ਵਿੱਚੋਂ ਨਕਾਰ ਦਿੱਤਾ, ਲੋਕਾਂ ਨੇ ਤਾਂ ਦੱਸ ਦਿੱਤਾ ਹੋਇਆ ਵੀ ਸਾਡੇ ਮਨ ਤੋਂ ਤੁਸੀਂ ਉਤਰ ਗਏ ਹੋਏ ਹੋ। ਕਿਉਂਕਿ ਦੇਖੋ, ਇੱਕ ਪਾਸੇ ਤੁਸੀਂ ਸਟੇਟ ਨੂੰ ਰਿਪਰੈਜ਼ੈਂਟ ਕਰਦੇ ਹੋ, ਖੇਤਰੀ ਪਾਰਟੀ ਹੈ, ਹਨਾ, ਚਾਹੇ ਉਹ ਅਕਾਲੀ ਦਲ ਦੇ ਨਾਂ ਤੇ ਹੈ, ਜਿੱਦਾਂ ਵੀ ਮਰਜ਼ੀ ਹੈ, ਪਰ ਰਿਪਰੈਜ਼ੈਂਟੇਟਿਵ ਤਾਂ ਅਕਾਲੀ ਪਾਰਟੀ ਹੈ ਨਾ। ਉਹ ਚਾਹੇ ਭਾਵੇਂ ਆਪਾਂ ਪਹਿਲਾਂ ਵੀ ਗੱਲ ਕਰਦੇ ਰਹੇ ਹਾਂ, ਫਾਰਮਰਸ ਦੇ ਰੂਲ ਬਣੇ ਜਾਂ ਹੋਰ ਕਿਤੇ, ਇਹਨਾਂ ਨੇ ਕਿਤੇ ਵੀ ਸਟੇਟ ਦੇ ਇੰਟਰਸਟ ਵਾਚ ਨਹੀਂ ਕੀਤੇ। ਸਪੋਜ਼ ਕੀਤਾ ਸੜਕਾਂ ਹੀ ਬਣਾਈਆਂ ਨੇ, ਹਾਈਵੇ ਬਣਾਏ ਨੇ, ਉਹ ਤਾਂ ਉਹਨਾਂ ਦੀ ਲੋੜ ਹੈ ਸੈਂਟਰ ਗਵਰਨਮੈਂਟ ਦੀ ਕਿ ਉਹਨਾਂ ਅਡਾਨੀ ਤੇ ਅੰਬਾਨੀ ਦੇ ਉਹ ਕਰਾਉਣੇ ਨੇ, ਵਪਾਰ ਕਰਾਉਣਾ, ਉਹਨਾਂ ਨੇ ਉਹਨੂੰ ਸਿਲਕ ਰੂਟ ਦੇ ਨਾਲ ਜੋੜਨਾ। ਇਹ ਇਹਨਾਂ ਨੇ ਤਾਂ ਨੀਂਹ ਪੱਥਰ ਰੱਖੇ ਨੇ, ਇਹਨਾਂ ਦਾ ਉਹਦੇ ਵਿੱਚ ਕੋਈ ਕੰਮ ਨਹੀਂ ਹੈਗਾ। ਉਹ ਆਪਣਾ ਕੇਂਦਰੀ ਸਰਕਾਰ ਨੇ ਕਰਾਏ ਨੇ ਤੇ ਕੰਪਨੀਆਂ ਦੇ ਥਰੂ ਕਰਾਏ ਨੇ। ਇਹਨਾਂ ਨੇ ਕਹਿਤਾ Punjab ਦੀ ਡਿਵੈਲਪਮੈਂਟ। ਇਹ ਸਾਰੇ ਸਮੇਂ ਦੇ ਵਿੱਚ Punjab ਦਾ ਬੇੜਾ ਗਰਕ ਗਰਕ ਹੋਇਆ ਹੀ ਹੋਇਆ। ਫਿਰ ਦੂਜੇ ਪਾਸੇ ਆ ਜਾਂਦੇ ਸਿੱਖ।